ਨਾ ਕੋਈ ਮੇਰਾ ਉਹਦਾ ਭਰਾ ਭੈ- ਭਰਾ ਤੇ ਨਾ ਮੇਰੀ ਕੋਈ ਭੈਣ ਕੋਈ।
ਨਹੀਂ, ਕਿੰਨੇ ਕਿਹਾ ਛਿੱਤਰ ਖਾਣੇ ਆ?
ਘਰ ਵਾਲਾ।
ਘਰ ਵਾਲਾ। ਤੇ ਮੁੰਡਾ ਕੀ ਬੋਲਿਆ?
ਹਾਂ, ਆਂਦਾ ਕਾਹਦੀ ਸਤਿ ਸ੍ਰੀ ਅਕਾਲ ਬੁਲਾਉਣ ਡਈ ਆ।
ਕਿਹਾ ਵੀ ਤੂੰ ਮੇਰਾ ਪੁੱਤਰ ਹੈ ਤੇ ਸਤਿ ਸ੍ਰੀ ਅਕਾਲ ਤੂੰ ਮੈਨੂੰ ਬੁਲਾਣੀ ਹੈ, ਪੈਰੀ ਪੈਣਾ ਕਿ ਮੈਂ ਤੈਨੂੰ? ਤੇ ਕੁੜੀ ਕੀ ਕਹਿੰਦੀ?
ਕੁੜੀ ਉਹਦੀ ਮੇਰੇ ਵਿਹੜੇ ਨਾ ਵੜੀ।
ਅੱਛਾ।
ਜੰਮ ਕੇ ਪੋਲ ਕੇ ਤੇ ਹੁਣ ਆਂਦੀ ਵਿਹੜੇ ਨਾ ਵੜੀ ਹੈਂ।
ਨਹੀਂ, ਕਿਹੜੀ ਗੱਲ?
ਮੈਂ ਕਿਹਾ ਉਹਨੂੰ ਆਹ ਮੇਰੇ ਲੀੜੇ ਖੱਫਣ ਘਲਾ ਦੇ, ਨਹੀਂ ਰੱਖਣਾ ਤੇ ਮੇਰੇ ਲੀੜੇ ਨੇ ਘਲਾ ਦੇ।
ਹੂੰ। ਚੱਲ ਤੂੰ ਮਾਤਾ ਰੋ ਨਾ, ਕੋਈ ਨਹੀਂ।
ਦੋ ਸੂਟ ਮੈਂ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਛੋਟੀ ਜਿਹੀ ਬੇਨਤੀ ਕਰਨ ਲੱਗਿਆ, ਜਿੰਨੀ ਕੁ ਸਮਝ ਸਤਿਗੁਰੂ ਨੇ ਬਖਸ਼ੀ ਹੈ। ਅੱਜ ਕੱਲ੍ਹ ਜਿਵੇਂ ਘਰ ਘਰ ਦੇ ਹਾਲਾਤ ਹੋ ਚੁੱਕੇ ਨੇ, ਮਾਂ ਪਿਓ ਦੀ ਸੇਵਾ ਜਿਹੜੀ ਹੈ ਬੜੀ ਮੁਸ਼ਕਿਲ ਹੋ ਗਈ ਹੈ ਬੱਚਿਆਂ ਦੇ ਲਈ। ਕੁਛ ਤਾਂ ਵਕਤ ਔਰ ਹਾਲਾਤ ਇੱਦਾਂ ਦੇ ਨੇ, ਬੇਰੁਜ਼ਗਾਰੀ ਕਰਕੇ, ਗਰੀਬੀ ਕਰਕੇ ਗੁਜ਼ਾਰਾ ਨਹੀਂ ਹੁੰਦਾ ਅਤੇ ਜਿਹਦੇ ਕਰਕੇ ਕਲਾ ਕਲੇਸ਼ ਦਾ ਮਾਹੌਲ ਬਣਦਾ ਆ। ਅਤੇ ਪਰ ਕਈ ਵਾਰੀ ਦੇਖਿਆ ਕਿ ਮਾਇਆ ਦੀ ਵੀ ਕਮੀ ਨਹੀਂ ਹੁੰਦੀ, ਫਿਰ ਵੀ ਮਾਂ ਪਿਓ ਦੀ ਸੇਵਾ ਨਹੀਂ ਹੋ ਰਹੀ। ਕਾਰਨ ਹੈ ਕਿ ਅਸੀਂ ਬੱਚਿਆਂ ਨੂੰ ਨਾ ਸਹੀ ਸੰਸਕਾਰ ਨਹੀਂ ਦੇ ਰਹੇ। ਸਿਰਫ ਪੜ੍ਹਾ ਲਿਖਾ ਕੇ ਪੈਸੇ ਕਮਾਉਣ ਦੀਆਂ ਮਸ਼ੀਨਾਂ ਬਣਾਈਆਂ ਜਾ ਰਹੀਆਂ ਨੇ। ਸਕੂਲਾਂ ਦੇ ਵਿੱਚ ਵੀ ਜਿਹੜੀ ਹੈ ਉਹ ਅਧਿਆਤਮ ਦੀ ਵਿੱਦਿਆ ਨਹੀਂ ਦਿੱਤੀ ਜਾ ਰਹੀ। ਇਹ ਵੀ ਸਿਰਫ ਪੜ੍ਹਾਈ 'ਤੇ ਜ਼ੋਰ ਦਿੱਤਾ ਹੋਇਆ। ਸੁਪਨੇ ਇਹੀ ਨੇ ਕਿ ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਚਾਹੀਦੀ ਹੈ, ਡਾਕਟਰ ਬਣਨਾ, ਇੰਜੀਨੀਅਰ ਬਣਨਾ। ਪਰ ਇਸ ਗੱਲ ਦੇ ਉੱਤੇ ਜ਼ੋਰ ਨਹੀਂ ਦਿੱਤਾ ਜਾ ਰਿਹਾ ਕਿ ਅਸੀਂ ਚੰਗੇ ਇਨਸਾਨ ਵੀ ਬਣਨਾ। ਡਾਕਟਰ ਤਾਂ ਬਣੋ, ਪਰ ਚੰਗੇ ਇਨਸਾਨ ਵੀ ਨਾਲ ਬਣੋ। ਇੰਜੀਨੀਅਰ ਬਣੋ, ਚੰਗੇ ਇਨਸਾਨ ਵੀ ਬਣੋ। ਮੰਤਰੀ ਸੰਤਰੀ ਬਣੋ, ਕੋਈ ਅਫਸਰ ਬਣੋ, ਪਰ ਨਾਲ ਚੰਗੇ ਇਨਸਾਨ ਵੀ ਬਣੋ। ਸੋ ਜੇ ਚੰਗੇ ਸੰਸਕਾਰ, ਚੰਗੇ ਗੁਣ ਮਾਂ ਪਿਓ ਦਾ ਦੁਆਰਾ ਜਾਂ ਟੀਚਰ ਦੁਆਰਾ ਜੋ ਦਿੱਤੇ ਜਾਣਗੇ ਬੱਚਿਆਂ ਨੂੰ, ਉਹੀ ਅੱਗੇ ਆ ਸਾਡੇ ਦੇਸ਼ ਦਾ ਭਵਿੱਖ ਬਦਲਣਗੇ। ਪਰ ਇਸ ਗੱਲ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਤਾਂ ਪਹਿਲਾਂ ਤਾਂ ਇਹ ਮਾਂ ਪਿਓ ਦਾ ਕਸੂਰ ਹੈ ਜਿਹਦੀ ਉਹ ਸਜ਼ਾ ਭੁਗਤ ਰਹੇ ਨੇ। ਪਰ ਦੂਜੀ ਗੱਲ ਮੈਂ ਉਹਨਾਂ ਬੱਚਿਆਂ ਨੂੰ ਇਹ ਕਹਿਣੀ ਚਾਹੁੰਦਾ ਕਿ ਵੇਖੋ, ਮਾਂ ਪਿਓ ਚਾਹੇ ਜਿਸ ਤਰ੍ਹਾਂ ਦੇ ਵੀ ਨੇ, ਮਾਂ ਪਿਓ ਦਾ ਜਿਹੜਾ ਲੇਖਾ ਜੋਖਾ ਦਿੱਤਾ ਨਹੀਂ ਜਾ ਸਕਦਾ। ਜਦੋਂ ਅਸੀਂ ਬੱਚੇ ਸੀਗੇ, ਸਾਡੀਆਂ ਹਰ ਤਰ੍ਹਾਂ ਦੀਆਂ ਮਨਮਾਨੀਆਂ ਉਹਨਾਂ ਨੇ ਭੁਗਤੀਆਂ ਨੇ, ਹਰ ਤਰ੍ਹਾਂ ਦੇ ਨਾਲ ਸਾਨੂੰ ਬਰਦਾਸ਼ਤ ਕੀਤਾ ਹੈ, ਸਾਡੀ ਪਾਲਣਾ ਕੀਤੀ ਹੈ, ਅਤੇ ਪਰ ਕਦੇ ਵੀ ਉਹਨਾਂ ਨੇ ਸਾਨੂੰ ਘਰੋਂ ਨਹੀਂ ਕੱਢਿਆ। ਸੋ ਅੱਜ ਜਦੋਂ ਬਜ਼ੁਰਗ ਹੋ ਗਏ ਨੇ, ਇੱਕ ਬਜ਼ੁਰਗ ਵੀ ਬੱਚੇ ਵਾਂਗੂ ਹੋ ਜਾਂਦਾ, ਕਿਉਂਕਿ ਉਹਦੇ ਦਿਮਾਗ ਦੀਆਂ ਨਾੜਾਂ ਜਿਹੜੀਆਂ ਸੁੰਗੜ ਜਾਂਦੀਆਂ ਨੇ, ਸਮਝ ਜਿਹੜੀ ਆ ਉਹ ਘੱਟ ਜਾਂਦੀ ਹੈ ਬੰਦੇ ਦੀ, ਅਤੇ ਇੱਕ ਤਰ੍ਹਾਂ ਦਾ ਉਹ ਜਿੱਦੀ ਸੁਭਾਅ ਹੋ ਜਾਂਦਾ ਹੈ, ਬੱਚੇ ਵਾਂਗੂ ਹੋ ਜਾਂਦਾ। ਸੋ ਜਿਸ ਤਰ੍ਹਾਂ ਅਸੀਂ ਜਿੱਦਾਂ ਕੀਤੀਆਂ, ਸਾਡੇ ਮਾਂ ਪਿਓ ਨੇ ਬਰਦਾਸ਼ਤ ਕੀਤੀਆਂ, ਹੁਣ ਇਸੇ ਤਰ੍ਹਾਂ ਹੀ ਸਾਡੇ ਮਾਂ ਪਿਓ ਜਿੱਦ ਕਰਨਗੇ ਅਤੇ ਸਾਨੂੰ ਬਰਦਾਸ਼ਤ ਕਰਨੀਆਂ ਪੈਣੀਆਂ।
ਵੇਖੋ, ਮਾਂ ਪਿਓ ਨੂੰ ਵੀ ਸੰਭਾਲਣਾ ਅਤੇ ਆਪਣੇ ਪਰਿਵਾਰ ਨੂੰ ਵੀ ਸੰਭਾਲਣਾ, ਇਹ ਸਾਡੀ ਜ਼ਿੰਮੇਵਾਰੀ ਹੈ। ਸੋ ਇਸ ਕਰਕੇ ਬੇਨਤੀ ਹੈ ਕਿ ਮਾਂ ਪਿਓ ਨੂੰ ਘਰੋਂ ਬਾਹਰ ਨਾ ਕੱਢੋ। ਇਹਨਾਂ ਆਸ਼ਰਮਾਂ ਦੀ ਲੋੜ ਤਾਂ ਹੀ ਪੈ ਰਹੀ ਹੈ ਜਦੋਂ ਅਸੀਂ ਆਪਣਾ ਇਨਸਾਨ ਹੋਣ ਦਾ ਫਰਜ਼ ਨਹੀਂ ਨਿਭਾ ਰਹੇ। ਇਹ ਅਹਿਸਾਸ ਸਾਡੇ ਅੰਦਰੋਂ ਜਿਹੜਾ ਖਤਮ ਹੋ ਚੁੱਕਾ ਹੈ। ਸਿਰਫ ਪੈਸਾ ਕਮਾਉਣਾ, ਐਸ਼ੋ ਆਰਾਮ ਦੇ ਸਾਧਨ ਬਣਾਉਣੇ, ਆਪਣੇ ਬੱਚਿਆਂ ਲਈ ਸੋਚਣਾ ਕਿ ਬੱਚਿਆਂ ਨੂੰ ਕੁਛ ਚੰਗਾ ਭਵਿੱਖ ਉਹਨਾਂ ਦਾ ਬਣਾ ਦਈਏ, ਇਹ ਸਾਰਾ ਕੁਛ ਇਸੇ ਤਰ੍ਹਾਂ ਹੀ ਚੱਲੀ ਜਾਣਾ ਹੈ, ਪਰ ਇਹਦੇ ਨਾਲ ਲਾਭ ਕੁਛ ਨਹੀਂ ਹੋਣਾ। ਸੋ ਬੇਨਤੀ ਹੈ ਕਿ ਇੱਕ ਨਾ ਇੱਕ ਦਿਨ ਸਮਾਂ ਸਾਡੇ 'ਤੇ ਵੀ ਸਾਡੇ ਉੱਤੇ ਵੀ ਆ ਕੇ ਖੜ੍ਹ ਜਾਣਾ ਆ। ਜਿਸ ਤਰ੍ਹਾਂ ਸਾਡੇ ਮਾਂ ਪਿਓ ਨੇ ਸਾਨੂੰ ਪਾਲਿਆ, ਸਾਡੇ ਲਈ ਸੁਪਨੇ ਦੇਖੇ ਸੀ, ਇਸੇ ਤਰ੍ਹਾਂ ਹੀ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਦੇ ਸੁਪਨੇ ਦੇਖ ਰਹੇ ਹਾਂ, ਉਹਨਾਂ ਲਈ ਮਿਹਨਤ ਕਰ ਰਹੇ ਹਾਂ, ਪਰ ਇੱਕ ਨਾ ਇੱਕ ਦਿਨ ਖੜ੍ਹਨਾ ਅਸੀਂ ਵੀ ਉੱਥੇ ਹੀ ਜਾ ਕੇ ਹੀ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਵਿਚਾਰ ਕਰੀਏ, ਆਪਣੇ ਵੀ ਜੀਵਨ ਨੂੰ ਬਦਲੀਏ, ਥੋੜ੍ਹਾ ਜਿਹਾ ਪਰਮਾਤਮਾ ਦੇ ਵੱਲ ਆਪਣੇ ਮਨ ਨੂੰ ਲਗਾਈਏ, ਚੰਗੇ ਸੰਸਕਾਰ ਆਪਣੇ ਅੰਦਰ ਵੀ ਪੈਦਾ ਕਰੀਏ ਅਤੇ ਆਪਣੇ ਬੱਚਿਆਂ ਦੇ ਅੰਦਰ ਵੀ ਪੈਦਾ ਕਰੀਏ, ਤਾਂ ਕਿ ਆਉਣ ਵਾਲਾ ਸਮੇਂ ਨੂੰ ਬਦਲਿਆ ਜਾ ਸਕੇ। ਵੀਰੋ, ਬੇਨਤੀ ਹੱਥ ਜੋੜ ਕੇ, ਇੱਕ ਦੂਜੇ ਦੇ ਕੰਮ ਆਇਆ ਕਰੋ, ਕੋਈ ਦੋਸਤ ਦੁਸ਼ਮਣ ਨਾ ਵੇਖਿਆ ਕਰੋ, ਕਿਸੇ ਦੀ ਚੰਗੀ ਮਾੜੀ ਨਾ ਵੇਖਿਆ ਕਰੋ, ਕਿਸੇ ਦੂਸਰੇ ਦੇ ਔਗਣ ਨਾ ਵੇਖਿਆ ਕਰੋ। ਸੰਸਾਰ ਸਾਰਾ ਔਗਣ ਹਾਰਾ ਹੈ, ਸਾਡੇ ਵਿੱਚ ਵੀ ਕਮੀਆਂ ਨੇ, ਸਿਰਫ ਸਾਨੂੰ ਦਿਖਾਈ ਨਹੀਂ ਦਿੰਦੀਆਂ। ਸਾਡੇ ਮੂੰਹ 'ਤੇ ਕਾਲਖ ਲੱਗੀ ਹੋਵੇ, ਸਾਨੂੰ ਦਿਖਾਈ ਨਹੀਂ ਦਿੰਦੀ, ਦੂਸਰਾ ਬੰਦਾ ਹੀ ਦੱਸੇਗਾ, ਠੀਕ ਹੈ। ਸੋ ਇਸੇ ਤਰ੍ਹਾਂ ਹੀ ਅਸੀਂ ਇੱਕ ਦੂਸਰੇ ਦੇ ਔਗਣ ਵੇਖਦੇ ਹਾਂ, ਕਿਉਂਕਿ ਸਾਨੂੰ ਸਾਡੀ ਜਿਹੜੀ ਦ੍ਰਿਸ਼ਟੀ ਹੈ ਦੋਖ ਦ੍ਰਿਸ਼ਟੀ ਹੈ। ਇਹ ਦੋਖ ਦ੍ਰਿਸ਼ਟੀ ਹਰੇਕ ਇਨਸਾਨ ਦੇ ਅੰਦਰ ਹੁੰਦੀ ਹੈ। ਜਿੰਨੀ ਦੇਰ ਪਰਮਾਤਮਾ ਦਾ ਨਾਮ ਨਾ ਜਪਿਆ ਜਾਵੇ, ਉਹਦੀ ਭੈ ਭਾਵਨੀ ਅੰਦਰ ਨਾ ਆ ਜਾਵੇ, ਪ੍ਰੇਮ ਨਾ ਆ ਜਾਵੇ, ਉਸ ਉਨੀ ਦੇਰ ਇਹ ਦੋ ਦ੍ਰਿਸ਼ਟੀ ਜਿਹੜੀ ਹੈ ਉਹ ਖਤਮ ਨਹੀਂ ਹੁੰਦੀ। ਸੋ ਬਸ ਛੋਟੀ ਜਿਹੀ ਬੇਨਤੀ ਇਹ ਹੈ ਕਿ ਆਪਾਂ ਆਪਣੇ ਫਰਜ਼ ਨੂੰ ਨਿਭਾਈਏ। ਮੈਂ ਫਿਰ ਬੇਨਤੀ ਕਰਾਂਗਾ ਕਿ ਆਪਣੇ ਮਾਤਾ ਪਿਤਾ ਦੀ ਜਿਸ ਤਰ੍ਹਾਂ ਵੀ ਹੋ ਸਕੇ ਸੇਵਾ ਕਰੋ, ਉਹਨਾਂ ਨੂੰ ਬਰਦਾਸ਼ਤ ਕਰੋ, ਇਹ ਕਰਨਾ ਹੀ ਪੈਣਾ, ਇਹ ਸਾਡਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।